ਬਾਦਲ ਕੈਪਟਨ ਦੇ ਰਾਜ 'ਚ ਵੀ ਇਹੀ ਕੁਝ ਝੱਲਿਆ ਤੇ ਅੱਜ ਭਗਵੰਤ ਮਾਨ ਦੇ ਰਾਜ 'ਚ ਵੀ ਉਹੀ ਕੁਝ ਝੱਲ ਰਹੇ ਹਾਂ। ਮੇਰੇ ਘਰ ਪੁਲਸੀਏ ਆਏ ਤੇ ਕਹਿੰਦੇ ਕਿ bandi ਸਿੰਘਾਂ ਦੀ ਰਿਹਾਈ ਲਈ ਲੱਗੇ ਕੌਮੀ ਇਨਸਾਫ ਮੋਰਚੇ ਵਿੱਚ ਤੁਹਾਨੂੰ ਮੋਹਾਲੀ ਨਹੀਂ ਜਾਣ ਦੇਣਾ। ਅੱਜ ਮੇਰੇ ਸਮੇਤ ਕਈ ਹੋਰ ਵੀ ਪੰਥ ਪ੍ਰਸਤ ਗੁਰਸਿੱਖਾਂ, ਪੰਥਕ ਜਥੇਬੰਦੀਆਂ ਦੇ ਆਗੂਆਂ, shromani akali dal ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ, ਭਾਈ ਗੁਰਦੀਪ ਸਿੰਘ ਬਠਿੰਡਾ, ਦਲ ਖਾਲਸਾ ਦੇ ਆਗੂ ਭਾਈ ਦਿਲਬਾਗ ਸਿੰਘ ਗੁਰਦਾਸਪੁਰ ਤੇ ਅਨੇਕਾਂ ਸਰਗਰਮ ਸਿੱਖਾਂ ਦੇ ਘਰਾਂ 'ਚ ਪੁਲਿਸ ਗਈ। ਕਿਸੇ ਨੂੰ ਥਾਣੇ ਲੈ ਗਏ, ਕਿਸੇ ਨੂੰ ਘਰ ਵਿੱਚ ਨਜ਼ਰਬੰਦ ਕਰ ਦਿੱਤਾ। ਸਰਕਾਰ ਦੀ ਨੀਤੀ ਹੈ ਕਿ bandi singh ਛੱਡਣੇ ਨਹੀਂ ਤੇ ਜੇ ਸਿੱਖਾਂ ਨੇ ਸੰਘਰਸ਼ ਕੀਤਾ ਤਾਂ ਹੋਰ ਸਿੰਘਾਂ ਨੂੰ ਵੀ ਫੜ ਫੜ ਕੇ ਬੰਦੀ ਬਣਾ ਦੇਵਾਂਗੇ। ਇਹ ਭਾਰਤੀ ਸਟੇਟ ਸਿੱਖਾਂ ਦੀ ਆਵਾਜ਼ ਨੂੰ ਦਬਾ ਰਹੀ ਹੈ। ਇਹ ਸਿੱਖਾਂ ਦੇ ਮਨੁੱਖੀ ਹੱਕਾਂ ਉੱਤੇ ਡਾਕਾ ਨਹੀਂ ਤਾਂ ਹੋਰ ਕੀ ਹੈ? ਸਿੱਖਾਂ ਦਾ ਆਪਣੇ ਵੱਖਰੇ ਰਾਜ ਤੋਂ ਬਿਨਾਂ ਗੁਜ਼ਾਰਾ ਨਹੀਂ। ਬਾਦਲ ਕੈਪਟਨ ਦੇ ਰਾਜ 'ਚ ਵੀ ਇਹੀ ਕੁਝ ਝੱਲਿਆ ਤੇ ਅੱਜ ਭਗਵੰਤ ਮਾਨ ਦੇ ਰਾਜ 'ਚ ਵੀ ਉਹੀ ਕੁਝ ਝੱਲ ਰਹੇ ਹਾਂ। ਮੇਰੇ ਘਰ ਪੁਲਸੀਏ ਆਏ ਤੇ ਕਹਿੰਦੇ ਕਿ bandi ਸਿੰਘਾਂ ਦੀ ਰਿਹਾਈ ਲਈ ਲੱਗੇ ਕੌਮੀ ਇਨਸਾਫ ਮੋਰਚੇ ਵਿੱਚ ਤੁਹਾਨੂੰ ਮੋਹਾਲੀ ਨਹੀਂ ਜਾਣ ਦੇਣਾ। ਅੱਜ ਮੇਰੇ ਸਮੇਤ ਕਈ ਹੋਰ ਵੀ ਪੰਥ ਪ੍ਰਸਤ ਗੁਰਸਿੱਖਾਂ, ਪੰਥਕ ਜਥੇਬੰਦੀਆਂ ਦੇ ਆਗੂਆਂ, shromani akali dal ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ, ਭਾਈ ਗੁਰਦੀਪ ਸਿੰਘ ਬਠਿੰਡਾ, ਦਲ ਖਾਲਸਾ ਦੇ ਆਗੂ ਭਾਈ ਦਿਲਬਾਗ ਸਿੰਘ ਗੁਰਦਾਸਪੁਰ ਤੇ ਅਨੇਕਾਂ ਸਰਗਰਮ ਸਿੱਖਾਂ ਦੇ ਘਰਾਂ 'ਚ ਪੁਲਿਸ ਗਈ। ਕਿਸੇ ਨੂੰ ਥਾਣੇ ਲੈ ਗਏ, ਕਿਸੇ ਨੂੰ ਘਰ ਵਿੱਚ ਨਜ਼ਰਬੰਦ ਕਰ ਦਿੱਤਾ। ਸਰਕਾਰ ਦੀ ਨੀਤੀ ਹੈ ਕਿ bandi singh ਛੱਡਣੇ ਨਹੀਂ ਤੇ ਜੇ ਸਿੱਖਾਂ ਨੇ ਸੰਘਰਸ਼ ਕੀਤਾ ਤਾਂ ਹੋਰ ਸਿੰਘਾਂ ਨੂੰ ਵੀ ਫੜ ਫੜ ਕੇ ਬੰਦੀ ਬਣਾ ਦੇਵਾਂਗੇ। ਇਹ ਭਾਰਤੀ ਸਟੇਟ ਸਿੱਖਾਂ ਦੀ ਆਵਾਜ਼ ਨੂੰ ਦਬਾ ਰਹੀ ਹੈ। ਇਹ ਸਿੱਖਾਂ ਦੇ ਮਨੁੱਖੀ ਹੱਕਾਂ ਉੱਤੇ ਡਾਕਾ ਨਹੀਂ ਤਾਂ ਹੋਰ ਕੀ ਹੈ? ਸਿੱਖਾਂ ਦਾ ਆਪਣੇ ਵੱਖਰੇ ਰਾਜ ਤੋਂ ਬਿਨਾਂ ਗੁਜ਼ਾਰਾ ਨਹੀਂ।